ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬੀ ਸਵਰ ਧੁਨੀਆਂ ਦੀ। ਕਿਹੜੀਆਂ ਪੰਜਾਬੀ ਸਵਰ ਧੁਨੀਆਂ ਜੋ ਅਸੀਂ ਉਚਾਰਦੇ ਹਾਂ? ਜਿਸ ਤਰ੍ਹਾਂ ਸਾਡੇ ਕੋਲ ਦੋ ਤਰ੍ਹਾਂ ਦੀਆਂ ਧੁਨੀਆਂ ਮਿਲਦੀਆਂ ਨੇ ਪੰਜਾਬੀ ਭਾਸ਼ਾ ਦੇ ਵਿੱਚ, ਇੱਕ ਸਵਰ ਤੇ ਇੱਕ ਵਿਅੰਜਨ। ਹੁਣ ਜਿਹੜੇ ਸਵਰ ਜਿਹੜੇ ਜੀਭ ਦੀ ਸਥਿਤੀ ਦੇ ਅਨੁਸਾਰ ਅਸੀਂ ਉਚਾਰਦੇ ਹਾਂ, ਉਹਨਾਂ ਬਾਰੇ ਅਕਸਰ ਹੀ ਸਾਡੇ ਤੋਂ ਮਾਸਟਰ ਕੇਡਰ ਜਾਂ ਫਿਰ UGC net ਦੇ ਵਿੱਚ ਪੁੱਛ ਲਿਆ ਜਾਂਦਾ ਹੈ ਕਿ ਅਰਧ ਸਵਰ ਕਿਹੜੇ ਨੇ, ਠੀਕ ਹੈ, ਜਾਂ ਗੁਲਾਈ ਰਹਿਤ ਕਿਹੜੇ ਨੇ, ਅਗਲੇਰੇ ਕਿਹੜੇ ਨੇ, ਪਿਛਲੇਰੇ ਕਿਹੜੇ ਨੇ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜੀਭ ਦੀ ਸਥਿਤੀ ਦੇ ਅਨੁਸਾਰ ਪੰਜਾਬੀ ਸਵਰ ਧੁਨੀਆਂ ਦੀ ਗੱਲ ਕਰਾਂਗੇ। ਇਹਨਾਂ ਨੂੰ ਯਾਦ ਰੱਖਣ ਦੇ ਲਈ ਅਸੀਂ ਇੱਦਾਂ ਇੱਕ ਪੈਟਰਨ ਜਿਹਾ ਸਾਰਾ ਤਿਆਰ ਕਰ ਲੈਣਾ, ਠੀਕ ਹੈ। ਤਾਂ ਉਹਦੇ ਨਾਲ ਕੀ ਹੈ ਕਿ ਸਾਨੂੰ ਯਾਦ ਰੱਖਣ ਦੇ ਵਿੱਚ ਸੌਖ ਹੁੰਦੀ ਹੈ ਕਿ ਅਸੀਂ ਕਿਸ ਤਰ੍ਹਾਂ ਉਹਨੂੰ ਯਾਦ ਰੱਖ ਸਕਦੇ ਹਾਂ। ਪਹਿਲਾਂ ਤਾਂ ਦੇਖੋ, ਸਾਡੇ ਕੋਲ ਜਿਸ ਤਰ੍ਹਾਂ ਅਸੀਂ ਇੱਧਰ ਲਿਖ ਲਏ ਉੱਚੇ ਤੇ ਬੰਦ ਸਵਰ, ਅਰਧ ਉੱਚੇ ਅਰਧ ਬੰਦ ਸਵਰ, ਅਰਧ ਨੀਵੇਂ ਅਰਧ ਖੁੱਲ੍ਹੇ ਸਵਰ, ਇੱਧਰ ਖੁੱਲ੍ਹੇ ਜਾਂ ਫਿਰ ਨੀਵੇਂ ਸਵਰ। ਇਸ ਇੱਕ ਸਾਈਡ 'ਤੇ ਅਸੀਂ ਪੈਟਰਨ ਦੇ ਵਿੱਚ ਇਹਨਾਂ ਨੂੰ ਲਿਖ ਲੈਣਾ ਤੇ ਇੱਧਰ ਕੀ ਉੱਪਰ ਅਸੀਂ ਲਿਖਾਂਗੇ ਅਗਲੇਰੇ, ਵਿਚਕਾਰਲੇ ਤੇ ਪਿਛਲੇਰੇ, ਠੀਕ ਹੈ। ਇਹ ਸਾਨੂੰ ਤਰੀਕਾ, ਇਹ ਸਾਨੂੰ ਪੈਟਰਨ ਕਰਵਾਇਆ ਸੀ MA ਜਦੋਂ ਅਸੀਂ ਕਰ ਰਹੇ ਸੀ, ਉਦੋਂ ਸਾਡੇ ਜੋ ਭਾਸ਼ਾ ਵਾਲੇ ਸਰ ਸੀਗੇ, ਦੀਪਕ ਸਰ, ਉਹਨਾਂ ਨੇ ਸਾਨੂੰ ਇੱਦਾਂ ਇਹ ਚੀਜ਼ ਸਮਝਾਈ ਸੀ ਯਾਦ ਰੱਖਣ ਦੇ ਲਈ, ਜਿਹਨੂੰ ਬਹੁਤ ਸੌਖੀ ਵੀ ਹੈ ਇਹ ਯਾਦ ਰੱਖਣੀ। ਜਿਸ ਤਰ੍ਹਾਂ ਅਗਲੇਰੇ ਦੇ ਵਿੱਚ ਈ, ਈੜੀ ਨੂੰ ਬਿਹਾਰੀ ਵਾਲੀ ਆ ਗਈ, ਠੀਕ ਹੈ। ਈ ਸਵਰ ਹੈ ਜਿਹੜਾ ਇੱਧਰ ਅਗਲੇਰਾ ਹੈ ਤੇ ਇੱਧਰ ਕੀ ਹੈ, ਇਹ ਉੱਚਾ ਤੇ ਬੰਦ ਸਵਰ ਹੈ। ਵਿਚਕਾਰਲਾ ਇੱਧਰ ਹੈ ਨਹੀਂ, ਇੱਧਰ ਕਿਹੜਾ ਊ, ਊ ਹੈ ਜਿਹੜਾ ਉਹ ਪਿਛਲੇਰਾ ਸਵਰ ਹੈ, ਜਿਹੜਾ ਉੱਚਾ ਵੀ ਹੈ ਤੇ ਬੰਦ ਵੀ ਹੈ। ਇਸ ਤਰ੍ਹਾਂ ਵਿਚਕਾਰਲੇ ਦੇ ਵਿੱਚ ਕਿਹੜੇ ਆ ਗਏ? ਈ ਤੇ ਊ, ਇਹ ਦੋਨੋਂ ਆ ਗਏ। ਇਹ ਅਰਧ ਉੱਚੇ ਵੀ ਨੇ ਤੇ ਅਰਧ ਬੰਦ ਸਵਰ ਵੀ ਨੇ। ਅਗਲੇਰਿਆਂ ਦੇ ਵਿੱਚ ਸਾਡੇ ਕੋਲੇ ਫਿਰ ਏ ਆ ਗਿਆ, ਠੀਕ ਹੈ, ਅਰਧ ਨੀਵਾਂ ਤੇ ਅਰਧ ਖੁੱਲ੍ਹਾ ਸਵਰ। ਵਿਚਕਾਰਲਿਆਂ ਦੇ ਵਿੱਚ ਅ ਆ ਗਿਆ ਜੋ ਮੁਕਤਾ ਵਾਲਾ ਹੈ, ਪਿਛਲੇਰੇ ਦੇ ਵਿੱਚ ਓ ਆ ਗਿਆ ਹੋੜਾ ਵਾਲਾ, ਠੀਕ ਹੈ। ਇਹ ਕਿਹੜੇ ਆ ਗਏ ਸਾਡੇ ਕੋਲੇ? ਅਰਧ ਨੀਵੇਂ ਅਰਧ ਖੁੱਲ੍ਹੇ ਸਵਰ, ਠੀਕ ਹੈ। ਇਧਰੋਂ ਕੀ ਆ ਗਏ ਸਾਡੇ ਕੋਲੇ? ਅਗਲੇਰੇ, ਵਿਚਕਾਰਲੇ ਤੇ ਪਿਛਲੇਰੇ। ਇਸੇ ਤਰ੍ਹਾਂ ਖੁੱਲ੍ਹੇ ਤੇ ਨੀਵੇਂ ਸਵਰ ਦੇ ਵਿੱਚ ਕੀ ਹੈ? ਇਧਰੋਂ ਅਸੀਂ ਅਗਲੇਰੇ, ਵਿਚਕਾਰਲੇ ਤੇ ਪਿਛਲੇਰੇ ਦੇਖਾਂਗੇ। ਖੁੱਲ੍ਹੇ ਤੇ ਨੀਵੇਂ ਦੇ ਵਿੱਚ ਐ ਦੁਲਾਵਾਂ ਵਾਲਾ, ਆ ਤੇ ਔ। ਇਹ ਕੀ ਆ ਗਿਆ ਸਾਡੇ ਕੋਲੇ? ਇਹ ਕੀ ਆ ਗਏ ਸਾਡੇ ਕੋਲੇ? ਅਰਧ ਖੁੱਲ੍ਹੇ ਜਾਂ ਫਿਰ, ਸੌਰੀ, ਖੁੱਲ੍ਹੇ ਜਾਂ ਫਿਰ ਨੀਵੇਂ ਸਵਰ ਹੋ ਗਏ, ਐ, ਆ ਤੇ ਔ, ਠੀਕ ਹੈ। ਹੁਣ ਜਿਹੜੇ ਇਹ ਸਾਨੂੰ ਇਹ ਤਾਂ ਪਤਾ ਚੱਲ ਗਿਆ ਕਿ ਸਾਡੇ ਕੋਲ ਅਗਲੇਰੇ ਕਿਹੜੇ ਹੈ, ਵਿਚਕਾਰਲੇ ਕਿਹੜੇ ਹੈ, ਪਿਛਲੇਰੇ ਕਿਹੜੇ ਹੈ, ਤੇ ਸਾਨੂੰ ਇਹ ਵੀ ਪਤਾ ਚੱਲ ਗਿਆ ਵੀ ਉੱਚੇ, ਅਰਧ ਉੱਚੇ, ਅਰਧ ਨੀਵੇਂ ਜਾਂ ਖੁੱਲ੍ਹੇ ਸਵਰ ਕਿਹੜੇ ਨੇ। ਹੁਣ ਸਾਡੇ ਕੋਲ ਦੋ ਤਰੀਕੇ ਹੋਰ ਪੁੱਛ ਲਿਆ, ਜਿਹਦੇ ਵਿੱਚ ਪਹਿਲਾ ਹੈ ਗੁਲਾਈ ਰਹਿਤ ਤੇ ਦੂਸਰਾ ਹੈ ਗੁਲਾਈਦਾਰ, ਇਹ ਸਵਰ ਕਿਹੜੇ ਨੇ। ਤਾਂ ਜਿਹੜੇ ਅਸੀਂ ਆਹ ਅਗਲੇਰੇ, ਵਿਚਕਾਰਲੇ, ਪਿਛਲੇਰੇ ਲਿਖੇ ਹੋਏ ਆ, ਇਹਨਾਂ ਤੋਂ ਹੀ ਸਾਨੂੰ ਕਲੀਅਰ ਹੋ ਜਾਊਗਾ ਕਿ ਸਾਡੇ ਕੋਲ ਗੁਲਾਈ ਰਹਿਤ ਜਾਂ ਗੁਲਾਈਦਾਰ ਸਵਰ ਕਿਹੜੇ ਨੇ। ਤਾਂ ਸਾਡੇ ਕੋਲੇ ਅਗਲੇਰੇ ਸਵਰ ਆ ਗਏ ਤਿੰਨੋਂ, ਤੇ ਜਿਹੜੇ ਵਿਚਕਾਰਲੇ ਨੇ ਉਹਦੇ ਵਿੱਚ ਸਾਡੇ ਕੋਲ ਈ, ਅ ਤੇ ਆ, ਇਹ ਕੀ ਆ ਗਏ ਸਾਡੇ ਕੋਲ? ਗੁਲਾਈ ਰਹਿਤ ਆ ਗਏ। ਊ, ਉ, ਊ, ਓ ਤੇ ਔ, ਇਹ ਜਦੋਂ ਵੀ ਅਸੀਂ ਇਹਨਾਂ ਸਵਰਾਂ ਦਾ ਉਚਾਰਨ ਕਰਾਂਗੇ ਤਾਂ ਸਾਡੇ ਮੂੰਹ ਦੀ ਗੁਲਾਈ ਹੈ ਜਿਹੜੀ ਉਹ ਗੋਲ ਹੋ ਜਾਂਦੀ ਹੈ, ਤੇ ਇਹ ਸਾਡੇ ਕੋਲ ਕੀ ਨੇ? ਗੁਲਾਈਦਾਰ ਸਵਰ। ਤਾਂ ਇਹ ਸੀ ਛੋਟੀ ਜਿਹੀ ਵੀਡੀਓ ਜੀਭ ਦੀ ਸਥਿਤੀ ਦੇ ਆਧਾਰ ਤੇ ਜਿਹੜੇ ਸਵਰ ਨੇ ਉਹ ਕਿਹੜੇ ਕਿਹੜੇ ਨੇ, ਅਗਲੇਰੇ ਕਿਹੜੇ ਨੇ, ਪਿਛਲੇਰੇ ਕਿਹੜੇ ਨੇ ਤੇ ਵਿਚਕਾਰਲੇ ਕਿਹੜੇ ਨੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।